ਰੈਪ ਕਰਦੇ ਦੁਬਾਰਾ, ਬਾਰੀ ਪੱਟੀ ਜਾਂਦੇ ਆ।
ਖੜ੍ਹ ਜਾ, ਖੜ੍ਹ ਜਾ।
ਬਾਈ ਬਾਰੀ ਖੋਲਦਾ, ਪੱਟੀ ਜਾਂਦੇ ਆ, ਡਾਂਗਾਂ ਮਾਰੀ ਜਾਂਦੇ ਆ।
ਹਾਂਜੀ, ਇੱਧਰ ਕਰ ਮਾੜਾ ਜਿਹਾ, ਇੱਧਰ ਨੂੰ ਕਰੀ ਮਾੜਾ, ਐਨ ਕਰੀ।
ਆ ਬਾਈ ਬਾਰੀ ਖੋਲਦਾ, ਪੱਟੀ ਜਾਂਦੇ ਆ, ਮਗਰ ਡਾਂਗਾਂ ਮਾਰੀ ਜਾਂਦੇ ਆ।
ਪੰਜਾਬ ਦੇ ਲੋਕੋ, ਆ ਦੇਖੋ ਬੇਅੰਤਾ ਬੁੱਚੜ ਦੀ ਰੂਹ ਜਿਹੜੇ ਬੰਦੇ ਚ ਆਈ ਆ। ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ, ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ, ਮਰਨ ਕਿਨਾਰੇ ਬੈਠੇ ਆ। ਪੰਜਾਬ ਦੇ ਲੋਕੋ, ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ। ਚੱਲ ਕੇ ਦੁਬਈ ਤੋਂ ਕੋਈ ਆਇਆ, ਤੁਹਾਡੀਆਂ ਨਸਲਾਂ ਨੂੰ ਅੰਮ੍ਰਿਤ ਛਕਾ ਤੇ, ਚਿੱਟੇ ਛਡਾ ਤੇ, ਸਿੱਖੀ ਨਾਲ ਜੋੜ ਤੇ। ਕੱਲ ਨੂੰ ਇਕੱਠ ਸੀ ਬਾਈ, ਥਾਂ ਥਾਂ ਤੇ ਨਾਕੇ ਆ। ਉਹ ਸਾਰੇ ਜਿੰਨੇ ਵੀ ਤੁਹਾਡੇ ਰੋਕੇ ਵੇ ਨੇ ਆਪਣੇ ਪੁਲ ਦਰਿਆਵਾਂ ਦੇ, ਸਾਰਿਆਂ ਦੇ ਨਾਕੇ ਆ। ਬਾਰੀ ਬਾਰੀ ਨਾ ਖੋਲੀ, ਬਾਰੀ ਨਾ ਖੋਲੀ।
ਬਾਈ ਆ ਬਾਰੀ ਪੱਟੀ ਜਾਂਦੇ।
ਸੋ ਇਸ ਕਰਕੇ ਬਾਈ ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ, ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ, ਕੱਲ ਨੂੰ ਵੱਧ ਤੋਂ ਵੱਧ ਅੰਮ੍ਰਿਤਸਰ ਪਹੁੰਚੋ ਬਾਈ। ਇਹ ਜ਼ਕਰੀਏ ਖਾਨ ਦੀ ਰੂਹ ਹੈ, ਬੇਅੰਤੇ ਬੁੱਚੜ ਦੀ ਰੂਹ ਜਿਹੜੀ ਇਨਸਾਨ ਚ ਆਈ ਆ। ਐਡਾ ਧੱਕਾ ਯਾਰ, ਇਕੱਠ ਵੀ ਨਹੀਂ ਹੋਣ ਦੇ ਰਹੇ। ਥਾਂ ਥਾਂ ਤੇ ਨਾਕੇ ਆ ਬਾਈ, ਥਾਂ ਥਾਂ ਤੇ ਨਾਕੇ ਆ। ਸੋ ਪੰਜਾਬ ਦੇ ਲੋਕ, ਹੁਣ ਤੁਹਾਡੇ ਸਾਰੇ ਇਹ ਗੱਲ ਖੜੀ ਆ।
ਬਾਈ ਪੱਟੀ ਜਾਂਦੇ ਆ ਬਾਰੀ।
ਹਾਂਜੀ, ਕਰਦੇ ਆ, ਕੋਈ ਗੱਲ ਨਹੀਂ, ਕਰਦੇ ਆ ਜੀ, ਕਰਦੇ ਆ। ਕੱਲ ਨੂੰ ਬਾਈ ਅੰਮ੍ਰਿਤਸਰ ਪਹੁੰਚਣਾ, ਹਰ ਹਾਲ 'ਚ ਪਹੁੰਚਣਾ ਤੁਸੀਂ। ਸਾਰੇ ਬੰਦਿਆਂ ਨੂੰ ਘਰੋਂ ਘਰੀ ਫੜੀ ਜਾਂਦੇ ਆ, ਕਿਸੇ ਨੂੰ ਰਾਹ 'ਚ ਫੜ ਲਿਆ, ਥਾਂ ਥਾਂ ਤੇ ਨਾਕੇ ਆ ਬਾਈ। ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਿਉਂਦੇ ਰਹਿਣ ਜਾਂ ਅਸੀਂ ਉਹਨਾਂ ਨੂੰ NSA ਜਿਹੜੀ ਉਹਨਾਂ ਤੋਂ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ, ਤਾਂ ਸਾਰੇ ਪੰਜਾਬ ਨੂੰ ਅੰਮ੍ਰਿਤਸਰ ਪਹੁੰਚਣਾ ਚਾਹੀਦਾ ਰੋਕਾਂ ਟੋਕਾਂ ਤੋੜ ਕੇ ਬਾਈ। ਆਹ ਦੇਖੋ ਆਹ ਕਿੱਡਾ ਧੱਕਾ, ਫੋਰਸਾਂ ਕਿੰਨੀਆਂ ਫੋਰਸਾਂ ਲਾਈ ਖੜੇ ਆ ਇਹ। ਥਾਂ ਥਾਂ ਤੇ ਨਾਕੇ ਨੇ ਬਾਈ, ਥਾਂ ਥਾਂ ਨਾਕੇ ਆ, ਸਾਰੇ ਦਰਿਆਵਾਂ ਦੇ ਉੱਤੇ ਨਾਕੇ ਆ, ਸਾਰੀਆਂ ਸੜਕਾਂ ਦੇ ਆਲੇ ਦੁਆਲੇ ਨਾਕੇ ਆ। ਆਹ ਧਿਆਨ ਨਾਲ ਕਿਸੇ ਵੀ ਤਰੀਕੇ ਨਾਲ ਪਹੁੰਚ ਸਕਦੇ ਪਹੁੰਚੇ ਬਾਈ। ਪਰ ਭਗਵੰਤ ਸਿਆਂ, ਇਹ ਜਵਾਬ ਦੇਣਾ ਪਊਗਾ, ਇਹ ਜਵਾਬ ਲੈਣਗੇ ਲੋਕ। ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ। ਹਾਂਜੀ।
ਕਰੋ ਜੀ, ਥੱਲੇ ਕਰਿਓ। ਕਰ ਲਓ, ਕਰ ਲਓ ਥੱਲੇ, ਕੋਈ ਗੱਲ ਨਹੀਂ। ਕਰ ਲਓ, ਕਰ ਲਓ ਜੀ, ਕਰ ਲਓ।
ਹਾਂਜੀ।
ਬਾਹਰ ਆਇਓ ਜੀ ਇੱਕ ਵਾਰ।
ਦੱਸੋ ਜੀ।
ਆ ਜਾਓ, ਕੋਈ ਗੱਲ ਨਹੀਂ, ਇੱਕ ਵਾਰ ਇਹਨੂੰ ਖੋਲੋ ਯਾਰ, ਕਰ ਲਓ ਥੱਲੇ।
ਆਜੋ ਆਜੋ ਜੀ, ਕੋਈ ਗੱਲਬਾਤ ਕਰਨੀ, ਆਜੋ ਬਾਹਰ ਆਜੋ, ਬਾਹਰ ਆਓ ਜੀ।
ਇਹਨੂੰ ਕਰੋ ਜੀ ਥੱਲੇ ਕਰਕੇ ਆ ਜਾਓ। ਉਹਦੇ ਕੀ ਅੱਗੇ ਨਾ।
ਦੱਸੋ ਵੀ ਨਾ।
ਨਹੀਂ, ਆਜੋ, ਆਜੋ, ਕੋਈ ਨਹੀਂ, ਦੱਸਦੇ ਇੱਕ ਵਾਰ ਆਪਾਂ ਚੱਲ ਵੜੀਏ। ਨਹੀਂ ਨਹੀਂ,
ਨਹੀਂ ਨਹੀਂ ਨਹੀਂ।
ਇਦਾਂ ਨਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ! ਪੰਜਾਬ ਸਰਕਾਰ! ਪੰਜਾਬ ਸਰਕਾਰ! ਭਗਵੰਤ ਮਾਨ! ਪੰਜਾਬ ਸਰਕਾਰ! ਪੰਜਾਬ ਸਰਕਾਰ! ਭਗਵੰਤ ਸਰਕਾਰ! ਪੰਜਾਬ ਸਰਕਾਰ! ਪੰਜਾਬ ਸਰਕਾਰ! ਪੰਜਾਬ ਸਰਕਾਰ!
ਚੱਲੀ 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 ਜਾਂਦਾ ਬਈ ਆਕਾਰ ਗੱਲ।
ਆ ਦੇਖੋ ਆਪਾਂ, ਆ ਦੇਖੋ ਵਿਚੜਾਂ ਦੀਆਂ ਕਰਤੂਤਾਂ।
ਚਲੋ ਚਲੋ ਚਲੋ।